ਮੰਗ ਸਰ ਜੀ, ਕੱਲ ਦੀ ਵਾਰਦਾਤ ਹੋਈ ਆ, ਪੁਲਿਸ ਪ੍ਰਸ਼ਾਸਨ ਨੂੰ ਕਹਿ ਕਹਿ ਥੱਕ ਗਏ, ਪਰ ਕੰਨ ਤੇ ਜੂੰ ਨਹੀਂ ਸਰਕਦੀ ਪਈ। ਅੱਕ ਕੇ ਅਸੀਂ ਸਾਰੇ ਬਰਾਦਰੀ ਭਾਈਚਾਰਾ ਇਕੱਠਾ ਹੋ ਕੇ ਇੱਥੇ ਰੋਡ ਪ੍ਰਦਰਸ਼ਨ ਕਰ ਰਹੇ ਆ ਪੁਲਿਸ ਸਦਰ ਥਾਣਾ ਬੁਢਲਾਡਾ ਦੇ ਅੱਗੇ, ਪਰ ਇਹਨਾਂ ਨੇ ਕੋਈ ਇਨਸਾਫ ਨਹੀਂ ਦਿੱਤਾ ਜੀ। ਆ ਭੈਣਾਂ ਪਰਿਵਾਰ ਦੇਖੋ ਰੋਂਦੀਆਂ, ਕੱਲਾ ਕੱਲਾ ਪੁੱਤ ਸੀਗਾ।
ਜੇ ਕੋਈ ਇਹ ਕੋਈ ਸਾਡੇ ਤੋਂ ਹੋਇਆ ਹੁੰਦਾ ਨਾ, ਇਹਨਾਂ ਨੇ ਸਾਡੀਆਂ ਬੁੜੀਆਂ ਕੁੜੀਆਂ ਨਹੀਂ ਸੀ ਛੱਡਣੀਆਂ।
ਆਮ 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 ਬੰਦੇ ਦੇ ਕੋਲੋਂ ਜੇ ਕੁਛ ਇਹ ਵਾਰਦਾਤ ਹੁੰਦੀ ਤੇ ਇਹਨਾਂ ਨੇ ਭਾਜੀ ਪੂਰਾ ਦੀ ਪੂਰਾ ਬੁਢਲਾਡਾ ਬਲੌਕ ਕਰ ਦਿੱਤਾ ਪੰਜਾਬ ਪੁਲਿਸ ਦੀ, ਪਰ ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ।
ਜੇ ਕੋਈ ਗਲਤੀ ਹੈ ਤਾਂ ਸਾਡੇ ਬੱਚਿਆਂ ਤੋਂ ਹੋਈ ਹੁੰਦੀ ਤੇ ਇਹਨਾਂ ਨੇ ਬੁੜੀਆਂ ਕੁੜੀਆਂ ਕੋਈ ਨਹੀਂ ਸੀ ਛੱਡਣੀਆਂ। ਇਹ ਸਾਰੀ ਸਰ- ਪੁਲਿਸ ਨੇ ਬੁੜੀਆਂ ਕੁੜੀਆਂ ਚੁੱਕ ਲਈਆਂ, ਬੁੜੀਆਂ ਕੁੜੀਆਂ ਚੱਕੋ। ਜੇ ਉਹ ਨਹੀਂ ਮਿਲਦੇ, ਕੁੜੀਆਂ ਚੱਕੋ ਜੀ ਉਹਨਾਂ ਦੀਆਂ।
ਪ੍ਰਸ਼ਾਸਨ ਨੇ ਪ੍ਰਸ਼ਾਸਨ ਦੇ ਹੱਥ ਰਲੇ ਹੋਏ ਆ ਜੀ ਉਹਨਾਂ ਦੇ ਨਾਲ। ਪੁਲਿਸ ਚਾਵੇ ਤੇ ਬਾਰਾਂ ਘੰਟਿਆਂ ਦੇ ਵਿੱਚ ਮੁਲਜ਼ਮ ਨੂੰ ਅੰਦਰ ਕਰ ਸਕਦੀ ਆ, ਪਰ ਕਿੰਨਾ ਟਾਈਮ ਹੋ ਗਿਆ, ਹਜੇ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਅਸੀਂ ਤਦ ਤੱਕ ਨਹੀਂ ਉੱਠਾਂਗੇ ਜਿੰਨੇ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ।
ਅਸੀਂ ਲਾਸ਼ ਵੀ ਲਿਆਵਾਂਗੇ ਇੱਥੇ ਹੀ, ਲਾਸ਼
ਚਾ-
ਅਸੀਂ ਲਾਸ਼ ਵੀ ਇੱਥੇ
ਵੀ ਇੱਥੇ ਰੱਖਾਂਗੇ ਅਸੀਂ
ਇੱਥੇ ਇੱਥੇ
ਰੱਖਾਂਗੇ, ਅਸੀਂ ਅਸੀਂ
ਅਸੀਂ
ਇੱਥੇ ਅਸੀਂ
ਤਾਂ ਲਾਸ਼ ਵੀ ਇੱਥੇ
ਲਾਸ਼ ਵੀ। ਮੇਰੀ ਗੱਲ ਸੁਣ
ਤਦ ਤੱਕ ਨਹੀਂ,
ਰੱਖਾਂਗੇ ਜੀ।
ਸਰਜੀਤ, ਜਿੱਦੇ ਕਿਰਪਾਨਾਂ ਨਾਲ ਵੱਢੇ ਸੀ ਨਾ ਉਹ ਆਏ ਵੱਡੇ ਪਏ, ਉੱਥੇ ਇਨਸਾਫ ਨਹੀਂ।
ਸਾਨੂੰ ਉਹਦੇ ਨਹੀਂ ਇਨਸਾਫ ਮਿਲਿਆ, ਉਹਦੇ ਮਿਲ ਜਾਂਦਾ ਇਹ ਹੱਲ ਨਹੀਂ ਹੁੰਦਾ ਸੀ।
ਪੁਲਿਸ ਕੀ ਕਰਦੀ ਹੈ? ਸੁਣ ਲੈ, ਪੁਲਿਸ ਕੀ ਕਰਦੀ ਨਾ? ਬੋਲੀ ਮਿਲੀ ਭੁਗਤੀ, ਨਾਲੇ ਉਹਨਾਂ ਨੂੰ ਚੱਕ ਲੂਗੀ, ਨਾਲੇ ਇਹਨਾਂ ਨੂੰ ਚੱਕ ਲੂਗੀ।
ਅਸੀਂ ਮਾਤਾ ਜੀ ਤਦ ਤੱਕ ਸੰਸਕਾਰ ਨਹੀਂ ਕਰਨਾ ਜਿੰਨੇ ਚਿਰ ਦੋਸ਼ੀ ਫੜੇ ਨਹੀਂ ਜਾਂਦੇ।
ਨਹੀਂ ਮਿਲਦਾ ਇਨਸਾਫ। ਬੁਢਲਾਡੇ ਦੀ ਪੁਲਿਸ ਨੂੰ ਭੇਜਤੀ ਆ। ਇਹ ਵੀ ਅਨਪੜ੍ਹ ਲੋਕ ਨੇ, ਅਨਪੜ੍ਹ ਲੋਕ ਨੇ ਵੀਰੇ, ਅਨਪੜ੍ਹ, ਇੰਨਾ ਫਾਇਦਾ ਨਾ ਚੱਕੋ।
ਲਾਸ਼ ਇੱਥੇ ਆਊਗੀ, ਅਫਸਰ ਇੱਥੇ ਆਉਣਗੇ, ਫੇਰ ਗੱਲ ਕਰਾਂਗੇ ਦੂਸਰੀ ਕੀ ਹੁੰਦੀ ਆ।
ਸਾਰੇ ਪੁੱਤਾਂ ਵਾਲੇ ਆ, ਸਾਰੇ ਧੀਆਂ ਵਾਲੇ ਆ, ਗਰੀਬਣੀ ਦਾ ਪੁੱਤ ਖੋਹ ਲਿਆ, ਚਾਰ ਭੈਣਾਂ ਨੇ, ਮੁੰਡੇ ਦਾ ਵਿਆਹ ਸੀਗਾ।
ਪੁੱਤ ਮਰ ਗਿਆ ਜੀ, ਚਾਰ ਧੀਆਂ ਨੇ ਇਹਦੀਆਂ, ਇੱਕੋ ਹੀ ਪੁੱਤ ਸੀ।
ਇਹਨੂੰ ਇਨਸਾਫ ਦੇ ਦੇ। ਤੁਹਾਡੇ ਅੱਗੇ ਵੀ ਜਵਾਕ ਨੇ ਤੁਹਾਡੇ, ਤੁਸੀਂ ਵੀ ਪੁੱਤਾਂ ਵਾਲੇ ਆ, ਧੀਆਂ ਵਾਲੇ ਨੇ, ਇਹਨੂੰ ਇਨਸਾਫ ਮਿਲੇ। ਇਹਨੂੰ ਇਨਸਾਫ ਉਦੋਂ ਹੀ ਨਹੀਂ ਮਿਲਿਆ ਜਿੱਦੇ ਉਹ ਕਿਰਪਾਨਾਂ ਨਾਲ ਵੱਢੇ ਸੀ। ਪੁਲਿਸ ਕਿਉਂ ਨਹੀਂ ਚੱਕਦੀ ਭਾਈ?
ਲੜਾਈ ਦਾ
ਰੁਪਈਏ ਖਾਂਦੀ ਆ। ਪੁਲਿਸ ਕਿਉਂ ਨਹੀਂ ਚੱਕਦੀ? ਜੇ ਸਾਡਾ ਸਾਡੇ ਮੁੰਡੇ ਵੱਢ ਆਉਂਦੇ ਨੇ, ਸਾਡੀ ਤੀਵੀਆਂ ਨਹੀਂ ਚੱਕਦੇ। ਬੁਲਾ ਲਓ ਜੀ, ਅਨਪੜ੍ਹ ਲੋਕ ਨੇ ਇਹ। ਬੁਲਾਓ ਜੀ ਪੁਲਿਸ ਮੈਡਮਾਂ ਨੂੰ, ਬੁਲਾਓ ਜੀ। ਇਹਨਾਂ ਮੇਰੀ ਮੈਡਮਾਂ ਮਰ ਗਈਆਂ, ਇਹਨਾਂ ਮੇਰੀ ਮੈਡਮਾਂ ਸਾਰੀਆਂ ਮਰ ਗਈਆਂ, ਸਾਡਾ ਜਵਾਕ ਨਹੀਂ ਹੈਗਾ ਹੈ। ਚਾਰ ਭੈਣਾਂ ਇੱਕ ਭਾਈ, ਇਹ ਗਰੀਬਣੀ ਦੀ ਮਾਂ ਦਾ ਪੁੱਤ ਆ।
ਇਹ ਕਿਸੇ ਮਾਂ ਦੇ ਇਹਦੀਆਂ ਚਾਰ ਧੀਆਂ ਜੀ, ਚਾਰ ਧੀਆਂ ਆ। ਮਾਂ ਆਪਦੇ ਮਾਂ- ਇਹ ਪੁੱਤ ਆਪਦੇ ਪੁੱਤ ਦੇ ਸਹਾਰੇ ਤੇ ਸੀ ਜੀ।
ਜੇ ਇਹ ਮਰ ਗਈ, ਅਸੀਂ ਤਾਂ ਥਾਣੇ ਮੂਹਰੇ ਰੱਖ ਕੇ ਜਾਵਾਂਗੇ,
ਅੱਜ ਤਾਂ ਇੱਥੇ ਰੱਖ ਕੇ ਜਾਵਾਂਗੇ, ਉਹਨੇ ਤੱਕ ਨਹੀਂ ਅਸੀਂ ਸੰਸਕਾਰ ਕਰਦੇ ਜਿੰਨੇ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਹੈਗਾ। ਓਏ ਇਹ ਕਾ ਦੇਖੋ ਜੀ, ਇਹਨਾਂ ਦਾ ਜੀਣਾ ਕੀ ਆ ਜੀ ਇਹਨਾਂ ਦਾ? ਇਹਨਾਂ ਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾਗਾ।
ਪਹਿਲੇ ਲੁਧਿਆਣੇ ਦੇ ਵਿੱਚ ਕਾਰਤਿਕ ਬੱਗਾ ਦਾ ਕਤਲ ਹੋਇਆ ਜੀ, ਹੁਣ ਇਸ ਤਰ੍ਹਾਂ ਹੀ ਸਾਡੇ ਸੰਦੀਪ ਦਾ ਹੋਇਆ ਜੀ। ਆ ਦੇਖ ਲਓ ਤੁਸੀਂ, ਦਿਨ ਬ ਦਿਨ ਜਿਹੜੀਆਂ, ਕੋਈ ਨਹੀਂ ਭੈਣ ਗੱਲ ਕਰਦੇ ਪਏ ਆ, ਦਿਨ ਬ ਦਿਨ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਆ, ਗੁੰਡਾਗਰਦੀ ਸ਼ਰੇਆਮ ਹੋ ਰਹੀ ਆ, ਪਰ ਪ੍ਰਸ਼ਾਸਨ ਦਾ ਹੱਥ ਟਾਈਟ ਨਹੀਂ ਹੋ ਰਿਹਾ।
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ,
ਅਸੀਂ ਇਹੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ ਕਿ ਸਾਨੂੰ ਇਨਸਾਫ ਮਿਲੇ ਬਸ।
ਸਾਨੂੰ ਇਨਸਾਫ ਮਿਲਣਾ ਚਾਹੀਦਾ ਗਾ। ਜਿਵੇਂ ਉਹਨਾਂ ਨੇ ਕੀਤਾ, ਉਹਨਾਂ ਨੂੰ ਸਾਰਿਆਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਫਾਂਸੀ ਦੀ। ਇਨਸਾਫ ਮਿਲਣਾ ਚਾਹੀਦਾ ਇਸ ਮਾਂ ਨੂੰ, ਇਹ ਕਰਦੀ ਇਸ ਮਾਂ ਨੂੰ ਇਨਸਾਫ ਮਿਲਣਾ ਚਾਹੀਦਾ ਕਿ ਜਿਹਦਾ ਇੱਕ ਪੁੱਤ ਸੀ, ਚਾਰ ਕੁੜੀਆਂ।
ਕੱਲਾ ਕੱਲਾ ਨੌਜਵਾਨ ਮੁੰਡਾ ਪੜਿਆ ਲਿਖਿਆ ਪੰਜਾਬ ਪੁਲਿਸ ਦੇ ਟੈਸਟ ਵੀ ਦੇ ਰਿਹਾ ਜੀ।
ਇਹਦਾ
ਕੋਈ ਇਸ ਤਰ੍ਹਾਂ ਦਾ ਰਿਕਾਰਡ ਚੈੱਕ ਕਰ ਲਿਓ ਜੇ ਤੁਹਾਡੇ ਥਾਣੇ ਦੇ ਵਿੱਚ ਬੋਲਦਾ ਹੋਵੇ, ਫਿਰ ਕਿਉਂ ਨਹੀਂ ਇਨਸਾਫ ਮਿਲ ਰਿਹਾ?
ਇਹਦਾ ਪਿਓ, ਇਹਦਾ ਘਰ ਵਾਲਾ ਵੀ ਲੰਗੜਾ ਗਾ ਜੀ, ਕੁਛ ਨਹੀਂ। ਇਹਨੂੰ ਇਨਸਾਫ ਮਿਲਣਾ ਚਾਹੀਦਾ।
ਐਸਐਚਓ ਸਾਹਿਬ ਕਿਹੜੇ ਨੇ
ਤੁਹਾਨੂੰ ਦੱਸਿਆ ਵੀ ਇਨਸਾਫ ਮਿਲੂਗਾ, ਇਸ ਗੱਲ ਦੀ ਬਿਲਕੁਲ ਮੈਂ ਉਹ ਕਹਿਣਾ ਵੀ ਮੈਂ ਮੇਰਾ ਯਾਰ ਮੈਂ ਮੈਂ ਰਾ- ਰਾਤ ਦਾ ਹੀ ਤੁਹਾਡੇ ਨਾਲ ਖੜਾ, ਰਾਤ ਦੇ ਨਾਲ ਖੜੇ ਆ, ਸਾਰਾ ਪ੍ਰਸ਼ਾ- ਪ੍ਰਸ਼ਾਸਨ ਨਾਲ ਖੜਾ।
ਸਰ? ਕਿੱਦਣ ਮਿਲੂਗਾ ਪਹਿਲੇ ਇਹ ਤਾਂ ਦੱਸੋ ਕਿੱਦਣ? ਪਹਿਲੇ
ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਆਪਾਂ ਤੁਹਾਡਾ ਜਿਹੜੀ ਕਾਰਵਾਈ ਹੈ, ਪਹਿਲਾਂ ਕਾਗਜ਼ੀ ਕਾਰਵਾਈ ਮੁਕੰਮਲ ਹੋਵੇ ਤਾਂ ਕਿ ਉਹਨੂੰ ਕੋਰਟ ਦੇ ਵਿੱਚ ਆਪਾਂ ਸਹੀ ਸਲਾਮਤ ਉਹਨੂੰ ਕ- ਸਜ਼ਾ ਦਵਾ ਸਕੀਏ।
ਇੱਕ ਮਿੰਟ
ਫੋਰੈਂਸਿਕ ਟੀਮਾਂ ਸਾਰੀਆਂ ਬੁਲਾ ਕੇ, ਜਿਹੜੀਆਂ ਸਾ ਬੁਲਾ ਕੇ ਉੱਥੇ ਸਾਰਾ ਕੁਛ ਉਹਦਾ ਬਿਲਕੁਲ ਕਰਕੇ ਮੈਂ ਹੁਣ ਉੱਥੋਂ ਉੱਥੋਂ ਲੈ ਕੇ ਆਇਆ ਸਾਰਾ ਕੁਛ। ਆਪਣਾ ਸ਼ੰਮੀ ਨਾਲ ਸੀ, ਸ਼ੰਮੀ ਨੂੰ ਪੁੱਛ ਲਓ। ਫਿਰ ਆਪਣਾ ਦੂਜਾ ਮੁੰਡਾ ਨਾਲ ਸੀ ਮੇਰਾ, ਜਿਨ੍ਹਾਂ ਦੇ ਘਰਾਂ 'ਚ ਸਾਰੇ 'ਚ ਰੇਡ ਕਰਕੇ ਆਏ ਆ। ਤੁਹਾਡਾ ਬੰਦੇ ਨੂੰ ਨਾਲ ਲਿਜਾ ਕੇ ਰੇਡ ਕਰਕੇ ਆਏ ਆ, ਮੈਂ ਇਕੱਲੇ ਨਹੀਂ।
ਸਰ ਸਰ ਬੇਨ ਬੇਨ
ਜਿੱਥੇ ਜਿੰਨਾ ਜ- ਸ- ਉਹਨਾਂ ਦੇ ਘਰਾਂ ਦੇ ਵਿੱਚ ਰੇਡ ਕੀਤੀ ਹੈ, ਘਰਾਂ ਨੂੰ ਜਿੰਦੇ ਲੱਗੇ ਪਏ ਆ।
ਇੱਕ ਮਿੰਟ, ਇੱਕ ਮਿੰਟ
ਜਿੱਥੇ ਇੱਕ ਘਰ ਤੇ ਬੰਦਾ ਮਿਲਿਆ, ਉਹ ਮੈਂ ਫੜ ਲੈਂਦਾ।
ਸਰ, ਸਰਕਾਰੀ
ਠੀਕ ਹੈ ਸ਼ੰਮੀ, ਜਿਹੜਾ ਸੰਦੀਪ ਦਾ ਪਿਓ ਸੀਗਾ, ਉਹ ਅਸੀਂ ਫੜ ਲੈਂਦਾ, ਕਿਉਂਕਿ ਅਸਲੀ ਸੰਦੀਪ ਆਪ ਭੱਜਿਆ ਹੋਇਆ। ਸੁਖਵੀਰ ਨੂੰ, ਸੁਖਵੀਰ ਵੀ ਤੇ ਤੇ ਵੀ ਰਾਤ ਦੀਆਂ ਰੇਡਾਂ ਕਰਿਆ, ਸੁਖਵੀਰ ਘਰੋਂ ਭੱਜਿਆ ਹੋਇਆ। ਅਸੀਂ ਜੇ ਉਹਨਾਂ ਦਾ ਕੋਈ ਪਰਿਵਾਰ ਦਾ ਮੈਂਬਰ ਕੋਈ ਵੀ ਮਿਲਦਾ, ਅਸੀਂ ਉਸ ਨੂੰ ਵੀ ਫੜ ਲਾਂਗੇ।
ਸਰ, ਘਰ ਸੀਲ ਕਰੋ ਤੁਸੀਂ, ਘਰ ਕਿਉਂ ਨਹੀਂ ਸੀਲ ਕਰ ਰਹੇ ਸਰ?
ਹੋਰ ਦੱਸੋ, ਇਹ ਤੁਹਾਡੇ ਨਾਲ ਵਿਸ਼ਵਾਸ ਦਿਵਾਉਣਾ ਮੈਂ ਤੁਹਾਡੇ ਬੇਟਾ, ਉਹ ਬੇਟਾ, ਮੈਂ ਉਸ ਤੁਹਾਨੂੰ ਗੱਲ ਦਾ ਵਿਸ਼ਵਾਸ ਦਿਵਾਉਣਾ, ਤੁਹਾਨੂੰ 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 ਇਹ ਵਿਸ਼ਵਾਸ ਦਿਵਾਉਣਾ।
ਇੱਕ ਮਿੰਟ।
ਹੋਰ ਦੱਸੋ।
ਫਾਂਸੀ ਸਜ਼ਾ ਚਾਹੀਦੀ ਜਾਂ ਉਮਰ ਕੈਦ ਦੀ ਸਜ਼ਾ।
ਮੈਂ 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 ਆਪਦਾ ਬੱਚਾ ਸਮਝਦਾ, ਮੈਂ ਹੋਰ ਨਹੀਂ।
ਬੇਨਤੀ ਸੁਣੋ ਸਾਡੀ।
ਤੁਹਾਡੀ ਤੇ ਬੇਨਤੀ ਮੇਰੀ ਜਮਾ ਬਿਲਕਾ, ਤੁਸੀਂ ਮੇਰੇ ਆਪ ਦੇ ਪਰਿਵਾਰ ਹੋ ਸਰ, ਮੈਂ ਤੁਹਾਡੇ ਨਾਲ ਆ, ਮੈਂ ਵਿਚਾਲੇ ਖੜਾ।
ਤੁਸੀਂ ਸਾਡੇ ਪਿੰਡ 'ਚ ਜਾਂਦੇ ਹੋ ਜੀ, ਰੇਡ ਕਰਦੇ ਹੋ ਜੀ, ਸਾਡੀਆਂ ਲੇਡੀਜ਼ਾਂ ਸਾਨੂੰ ਚੱਕ ਲੈਂਦੇ ਹੋ, ਜੋ ਚਲੋ ਕੋਈ ਵੀ ਵਾਰਦਾਤ ਨੂੰ ਇਨਸਾਫ ਦਿੰਦੇ ਹੋ, ਸਾਡੀਆਂ ਬੁੜੀਆਂ ਚੱਕ ਲੈਂਦੇ ਹੋ, ਉਹਨਾਂ ਦੀਆਂ ਬੁੜੀਆਂ ਕਿਉਂ ਨਹੀਂ ਚੱਕਦੇ ਸਰ ਤੁਸੀਂ?
ਠੀਕ ਹੈ। ਯਾਰ, ਸਾਰੇ ਕਿਹੜਾ ਜਿੰਦਾ ਲੱਗੇ, ਜਿੰਦੇ ਲੱਗੇ ਪਿਆ ਜਿੱਥੇ ਵੀ ਹੋਏਗਾ।
ਅਸੀਂ ਕਤਲ ਤਾਂ ਨਹੀਂ ਕਰਦੇ ਜੀ
ਜਿੱਥੇ ਤੇਰੇ ਮੁੰਡੇ ਨੂੰ ਪੁੱਛ ਲੈ, ਨਾਲ ਗਿਆ ਆਪਣਾ ਲਓ ਮੁੰਡਾ ਵਿਸ਼ਾਲ ਮੇਰੇ ਨਾਲ ਗਿਆ।
ਸਰ। ਉਹਨਾਂ ਦੇ ਉਹਨਾਂ ਦੇ ਪੇਰੈਂਟਸ ਹੋਣਗੇ।
ਪੇਰੈਂਟਸ ਦੀ ਗੱਲ ਗੱਲ ਕਰਦਾ, ਜਿਹਦੇ ਜਾਂਦੇ ਹਰੇਕ ਦੇ ਜਿੰਦਾ ਲੱਗਿਆ ਪਿਆ, ਠੀਕ ਹੈ ਨਾ? ਜਿਹੜੇ ਘਰ ਦੇ ਇੱਕ ਇੱਕ ਮਿਲਿਆ ਸੀ, ਉਹ ਫੜ ਲੈਂਦਾ, ਉਹ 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 ਇੱਕ ਬੰਦੇ ਨੂੰ ਫੜ ਲੈਂਦਾ, ਠੀਕ ਹੈ ਨਾ?
ਜਿੰਨੀ ਜਲਦੀ ਹੁੰਦਾ ਉਨੀ ਜਲਦੀ।
ਅਸੀਂ ਜਿੰਨਾ ਜਲਦੀ ਹੁੰਦਾ ਉਨਾ ਹੀ ਉਹ ਕਰਾਂਗੇ।
ਠੇਕੇਦਾਰ ਇਨਵੋਲਵ, ਕੀ ਨਾਂ ਠੇਕੇਦਾਰ ਦਾ?
ਆਪਾਂ ਪਹਿਲਾਂ ਕਾਗਜ਼ੀ ਕਾਰ ਕਾਗਜ਼ੀ ਕਾਰਵਾਈ ਪੂਰੀ ਕਰ ਲਈਏ।
ਸੁਖਵੀਰ, ਸੁਖਵੀਰ।
ਕਾਗਜ਼ੀ ਕਾਰਵਾਈ ਪੂਰੀ ਕਰਕੇ ਉਹਨੂੰ ਕੋਰਟ ਦੇ ਵਿੱਚ ਤਾਂ ਆਪਾਂ ਲੈ ਕੇ ਜਾ ਪਾਏ।
ਐਸਐਚਓ ਸਾਹਿਬ, ਜੇ ਇਹਨਾਂ ਨੂੰ ਤੁਸੀਂ ਭਰੋਸਾ ਦਿਵਾਉਣਾ ਚਾਹੁੰਦੇ ਹੋ ਨਾ, ਪਹਿਲੇ ਜਿਹੜਾ ਠੇਕੇਦਾਰ ਸੀ, ਠੇਕੇ ਸਾਰੇ ਬੰਦ ਕਰੋ ਬੁਢਲਾਡੇ ਦੇ।
ਅਸੀਂ ਅ-
ਦੂਸਰੀ ਗੱਲ ਇਹ, ਦੋਸ਼ੀਆਂ ਦੇ ਘਰ ਸੀਲ ਕਰੋ ਤੁਸੀਂ।
ਉਹ ਠੇਕੇਦਾਰ ਉਹ ਠੇਕੇਦਾਰ ਨਹੀਂ ਹੈਗੇ, ਠੇਕੇਦਾਰਾਂ ਦੇ ਕਰਿੰਦੇ ਆ ਉਹ।
ਕਰਿੰਦੇ ਹੁਣ ਪਰ ਦੋਸ਼ੀ ਸਰ, ਇੱਕ ਸਿਆਸਤ ਸਰ, ਜੇ ਜੇ ਭੇਜੇ ਹੁਣ ਤੁਸੀਂ ਉਹ ਤੁਹਾ- ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਜੇ ਤੁਸੀਂ ਤਰਕ ਦੀ ਗੱਲ ਕਰ ਰਹੇ ਹੋ ਨਾ ਸਰ, ਤੁਹਾਨੂੰ ਤੁਹਾਡੇ ਅਫਸਰ, ਮੇਰੀ ਮੇਰੀ ਗੱਲ ਸੁਣੋ, ਜੇ ਤੁਹਾਡੇ ਅਫਸਰ ਤੁਹਾਨੂੰ ਹੁਕਮ ਦੇਣਗੇ ਫੇਰ ਹੀ ਤੁਸੀਂ ਅੱਗੇ ਗਾ- ਜਾ ਕੇ ਕਾਰਵਾਈ ਕਰਦੇ ਹੋ ਕਿ ਨਹੀਂ? ਉਹਨਾਂ ਦੇ ਠੇਕੇਦਾਰਾਂ ਨੇ ਉਹਨਾਂ ਨੂੰ ਹੁਕਮ ਦਿੱਤਾ, ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਤੇ ਠੇਕੇਦਾਰ ਦੋਸ਼ੀ ਹੋਏ ਜਾਂ ਨਹੀਂ ਹੋਏ, ਤੁਸੀਂ ਆਪ ਦੱਸੋ।
ਆਪਾਂ ਤੇਰੀ ਗੱਲ ਨਾਲ ਬਿਲਕੁਲ ਸਹਿਮਤ ਹਾਂ।
ਨਹੀਂ ਸਰ, ਫਿਰ ਤੁਸੀਂ ਠੇਕੇ ਕਿਉਂ ਨਹੀਂ ਤੁਸੀਂ ਬੰਦ ਕਰ ਰਹੇ? ਘਰ ਸੀਲ ਕਰੋ।
ਮੇਰੀ ਗੱਲ, ਮਹੀਨਾ ਡੇਢ ਮਹੀਨਾ ਵਿਆਹ ਚ ਸੀ ਉਹਦੇ ਜਵਾਕ ਦੇ, ਉਹਦੇ ਸਾਰੇ ਅਰਮਾਨ ਰੋਲ ਕੇ।
ਸਾਰਿਆਂ ਨੂੰ ਭਰੋਸਾ ਦਿਵਾਉਣਾ ਵੀ ਕੋਈ ਉਹ ਨਹੀਂ ਕਰਦਾ।
ਇੱਕ ਜਵਾਕ ਉਹੀ ਗਰੀਬ ਘਰ ਦਾ।
ਤੁਹਾਨੂੰ ਇਨਸਾਫ ਮਿਲੂਗਾ।
ਤੁਸੀਂ- ਗਰੀਬ ਘਰ ਦਾ ਫਾਇਦਾ ਚੱਕ ਲੈਂਦੇ, ਪਰ ਵੱਡੇ ਲੋਕ ਹੁੰਦੇ ਹੁਣ ਚੱਕ ਲੈਂਦੇ।
ਆਪਾਂ ਨੂੰ ਪਹਿਲਾਂ ਕਾਗਜ਼ੀ ਕਾਰਵਾਈ
ਉਹਨਾਂ ਚਿਰ ਬੱਚੇ ਦਾ ਸੰਸਕਾਰ ਨਹੀਂ ਕਰਦੇ, ਓ ਮੁੰਡੇ, ਉਹਦਾ ਕੋਈ ਪੋਸਟਮਾਰਟਮ ਨਹੀਂ ਕਰਦੇ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ।
ਜਿੰਨੇ ਤੱਕ
ਜਿੰਨੇ ਤੱਕ ਸਾਰੇ ਦੋਸ਼ੀ ਚੁੱਕੇ ਨਹੀਂ ਜਾਂਦੇ,
ਉਦੋਂ ਤੱਕ ਨਾ ਤਾਂ ਪੋਸਟਮਾਰਟਮ
ਖੜੀ ਖੜੀ।
ਲੁਧਿਆਣੇ ਕੰਮ ਹੋਇਆ, ਸੱਤ ਦਿਨ ਰੱਖਿਆ ਨਾ ਮੁੰਡਾ ਉਹ, ਸੱਤ ਦਿਨ ਰੱਖਿਆ ਜਿਹੜਾ ਮੁੰਡਾ ਲੁਧਿਆਣੇ ਕੰਮ ਹੋਇਆ।
ਸਾਨੂੰ ਮਹੀਨਾ ਰੱਖਣਾ ਪਿਆ, ਅਸੀਂ ਮਹੀਨਾ ਰੱਖਾਂਗੇ।
ਨਹੀਂ ਇਧਰੋਂ
ਸਾਡੇ ਤਾਂ ਮਰ ਗਿਆ।
ਇਹ ਦੋਸ਼ੀਆਂ ਨੂੰ ਸਾਰਿਆਂ ਨੂੰ ਚੁੱਕੋ ਜੀ, ਗ੍ਰਿਫਤਾਰ ਕਰੋ ਉਹਨਾਂ ਨੂੰ, ਉਹਨਾਂ ਦੇ ਘਰਦਿਆਂ ਨੂੰ ਚੁੱਕੋ।
ਉਹਨਾਂ ਦੇ ਜਾ ਕੇ ਉਹ ਕਰੂੰਗਾ, ਰੇਡਾਂ ਕਰੂੰਗਾ, ਹੋਰ ਹੋਰ ਨਾਲ ਲੈ ਕੇ ਜਾਊਂਗਾ। ਪਰ ਹੁਣ ਜੇ ਮੈਂ ਜਦੋਂ ਮੈਂ ਹੀ ਇੱਥੇ ਖੜ ਗਿਆ, ਤੁਹਾਡੇ ਵਿੱਚ ਖੜ ਗਿਆ ਨਾ, ਮੈਂ ਕਾਨੂੰਨੀ ਕਾਰਵਾਈ ਆਪਾਂ ਮੁਕੰਮਲ ਕਰ ਸਕੀਏ ਤੇ ਮੈਂ ਮੈਂ ਤੁਹਾਨੂੰ ਫਿਰ ਦੱਸੋ।
ਜਿਹੜੇ ਐਫ ਆਈ ਆਰ ਦੇ ਵਿੱਚ ਅਨਮੋਲ ਨੇ ਬੰਦੇ, ਉਹ ਸਾਰੇ ਸਾਰੇ ਅਰੈਸਟ ਕਰੋ।
ਸਾਰੇ ਅਸੀਂ ਕਹਿੰਦੇ ਇੱਕ ਵੀ ਬੰਦਾ ਅਸੀਂ ਉਹ ਨਹੀਂ ਕਰਦੇ, ਸਾਰੇ ਬੰਦੇ ਅਰੈਸਟ ਹੋਣਗੇ। ਹੋਰ ਦੱਸੋ। ਸਾਰੇ ਬੰਦੇ ਅਰੈਸਟ ਕਰਾਂਗੇ, ਕੋਈ ਤੁਹਾਡਾ ਇਹ ਵਿਸ਼ਵਾਸ ਦਿਵਾਉਣਾ ਤੁਹਾਨੂੰ।
ਕਿ ਤੁਹਾਨੂੰ ਸਥਿਤੀ ਸੰਭਾਲਣੀ ਔਖੀ ਹੋ ਜੇ। ਦੇਖੋ ਜਨਤਾ ਨੂੰ ਜਿੰਨੇ ਦਾ
ਅਸੀਂ ਤੁਹਾਡੇ ਨਾਲ ਖੜੇ ਆ।
ਇੱਕ ਜਵਾਕ ਮੁੱਕ ਗਿਆ ਉਹਦਾ, ਇੱਕੋ ਹੀ ਸੀ ਮੁੱਕ ਗਿਆ।
ਚਾਰੇ ਭੈਣਾਂ ਦਾ ਇੱਕੋ
ਉਹ ਤਾਂ ਆਪ ਹੀ ਮਰ ਜਾਣ ਵਧੀਆ।
ਚਾਰੇ ਭੈਣਾਂ ਦਾ ਇੱਕੋ ਭਰਾ ਸੀ।
ਅਸੀਂ ਭੈਣ ਜੀ ਤੁਹਾਡੇ ਨਾਲ ਖੜੇ ਆ ਇਸ ਦੁੱਖ ਦੀ ਘੜੀ ਦੇ ਵਿੱਚ। ਦੇਖੋ ਗੱਲ ਇਹ ਹੈ, ਅਸੀਂ ਦੁੱਖ ਦੀ ਘੜੀ ਤੁਹਾਡੇ ਨਾਲ ਖੜੇ ਆ ਹਰ ਹਾਲ।
ਕੱਲ ਦਾ ਜੀ ਡੂਢ ਮਹੀਨਾ ਵਿਆਹ ਚੋਂ ਆਈ ਬੈਠੀ ਆ ਨੋ ਰਾਣੀ ਘਰ।
ਤੁਸੀਂ ਮੇਰੇ ਤੇ ਯਕੀਨ ਕਰੋ, ਯਕੀਨ ਤਾਂ
ਅਸੀਂ ਤਾਂ ਯਕੀਨ ਆ, ਤੇਰਾ ਦਾ ਯਕੀਨ।
ਜਵਾਨ ਆ, ਯਕੀਨ ਤੇ ਕਰੋ ਸਾਡੇ ਤੇ।
ਸਰ।
ਜੇ ਮੈਂ ਹੁਣ ਇੱਥੇ ਮੈਂ ਕ- ਤੁਹਾਡੇ ਤੇ ਉਲਝ ਗਿਆ ਤਾਂ ਮੈਂ ਕਿਹੜੇ ਪਾਸੇ ਮੈਂ ਉਹਨਾਂ ਕੋਲ ਰੇਡਾਂ ਕਰੂੰ ਜਾਂ ਕੀ ਕਰੂੰਗਾ? ਮੈਂ ਉਹਨਾਂ ਉਹਨਾਂ ਨੂੰ ਫੜਨ ਜਾਊਂਗਾ?
ਸਰ।
ਜੇ ਤੁਸੀਂ ਮੈਨੂੰ ਤੁਸੀਂ ਮੇਰੇ ਤੇ ਵਿਸ਼ਵਾਸ ਕਰੋ, ਆਪਾਂ ਆਪਾਂ ਕਾਨੂੰਨੀ ਕਾਰਵਾਈ ਆਪਾਂ ਮੁਕੰਮਲ ਕਰੀਏ।
ਅਸੀਂ ਤੁਹਾਡੇ ਤੇ ਵਿਸ਼ਵਾਸ ਕਰਦੇ, ਸਾਡੀ ਬੇਨਤੀ ਸੁਣਿਓ। ਸਾ- ਸਾਡੇ ਨਾਲ ਸਾਡੇ ਸਾਰੇ ਬਰਾਦਰੀ ਭਾਈਚਾਰਾ, ਕ੍ਰਿਸਚਨ ਭਾਈਚਾਰਾ ਪੀਸੀਬੀਸੀ ਤੋਂ ਤੇ ਸਾਡੇ ਅ, ਭਗਵਾਨ ਵਾਲਮੀਕੀ ਤੀਰਥ ਦੇ ਵਿੱਚੋਂ ਸਾਰੀਆਂ ਸੰਸਥਾਵਾਂ ਇਕੱਠੀਆਂ ਹੋ ਰਹੀਆਂ ਨੇ। ਜੇ ਤੁਸੀਂ ਅ, ਆਪਣੇ ਦੋਸ਼ੀਆਂ ਨੂੰ ਨਹੀਂ ਫੜਦੇ ਤੇ ਅਸੀਂ ਪੰਜਾਬ ਬੰਦ ਦੀ ਕਾਲ ਦੇਵਾਂਗੇ, ਅਸੀਂ ਜੀਟੀ ਰੋਡ ਵੀ ਹਾਈਵੇ ਜਾਮ ਕਰਾਂਗੇ ਸਰ।
ਦੇਖੋ,
ਤੁਸੀਂ ਠੇਕੇ ਕਿਉਂ ਨਹੀਂ ਬੰਦ ਕਰਾਣੇ? ਮੈਨੂੰ ਆਨਸਰ ਤਾਂ ਦਿਓ ਤੁਸੀਂ।
ਮੇਨ ਤਾਂ ਠੇਕੇ ਵਾਲਿਆਂ ਦਾ ਰੋਲ ਆ।
ਤੁਸੀਂ ਮੈਨੂੰ ਆਨਸਰ ਦਿਓ ਸਰ, ਠੇਕੇਦਾਰ ਕਿਉਂ ਨਹੀਂ ਬੰਦ?
ਜਿਹੜਾ ਮੇਰੇ ਦਾਇਰੇ 'ਚ ਆ ਉਹਨਾਂ ਮੈਂ ਕਰ ਕਰ ਲੈਂਦਾ ਕਰ ਲੂੰ।
ਸਰ ਅ, ਤੁਹਾਡੇ ਏਰੀਆ 'ਚ ਕਿੰਨੇ ਠੇਕੇ ਆਉਂਦੇ ਨੇ?
ਮੇਰੇ ਮੇਰੇ ਏਰੀਆ, ਮੇਰਾ ਤਾਂ ਥਾਣਾ ਸਭ ਇਲਾਕਾ ਸਦਰ ਦਾ ਪੈਂਦਾ ਹੈ।
ਇੱਕ ਵੀ ਨਹੀਂ ਬੰਦ ਹੋਇਆ ਇਸ ਟਾਈਮ।
ਪਿੰਡਾਂ ਦੇ ਪੈਂਦੇ ਨੇ।
ਸਦਰ ਦਾ ਪੈਂਦਾ ਸਰ। ਇੱਥੋਂ ਦੇ ਐਸਐਚਓ ਸਾਹਿਬ ਕਿਹੜੇ ਨੇ?
ਇੱਥੋਂ ਦੇ ਨਹੀਂ, ਇਹ ਇੱਥੋਂ ਦੇ ਤਾਂ ਇਹ ਸਿਟੀ ਦੇ ਏਰੀਆ 'ਚ ਪੈਂਦਾ ਹੈ।
ਡੀਐਸਪੀ ਸਾਹਿਬ ਕੌਣ ਨੇ? ਸਰ, ਫਿਰ ਇਹ ਸਿਟੀ 'ਚ ਪੈਂਦੇ ਸਰ। ਅਸੀਂ ਬੇਨਤੀ ਕਰਦੇ ਤੁਸੀਂ ਹੁਣੇ ਆਪਣੇ ਅਫਸਰਾਂ ਨਾਲ ਗੱਲ ਕਰਕੇ ਠੇਕੇ ਬੰਦ ਕਰਾਓ, ਨਹੀਂ ਤੇ ਅਸੀਂ ਜੀਟੀ ਰੋਡ ਜਾਮ ਕਰਾਂਗੇ। ਸਾਰੀਆਂ ਸਾਰੀਆਂ ਜਿਹੜੀਆਂ ਜਥੇਬੰਦੀਆਂ ਨੇ ਉਹ ਸਾਰੀਆਂ ਇਕੱਠੇ ਹੋਣਗੀਆਂ। ਪੰਜਾਬ ਕਾਲ ਦੀ ਅਸੀਂ ਹੁਣੇ ਕਾਲ ਦੀ ਆਪਾਂ ਆਵਾਜ਼ ਚੱਕਦੇ ਹਾਂ, ਪੰਜਾਬ ਬੰਦ ਕਰਾਂਗੇ ਤੇ ਅਸੀਂ ਲਾਸ਼ ਨੂੰ ਇੱਥੇ ਤੁਹਾਡੇ ਥਾਣੇ ਦੇ ਅੱਗੇ ਰੱਖਾਂਗੇ ਸਰ।
ਅਸੀਂ ਹੱਥ ਜੋੜਦੇ ਹਾਂ, ਜਦੋਂ ਪਹਿਲੇ ਝਗੜਾ ਹੋਇਆ ਛੋਟਾ ਜਿਹਾ, ਉਦੋਂ ਦੀ ਤੁਹਾਡੇ ਕੋਲ ਕੰਪਲੇਂਟ ਆ, ਤੁਸੀਂ ਕੋਈ ਕਾਰਵਾਈ ਨਹੀਂ ਕੀਤੀ।
ਲੇਕਿਨ ਮੇਰੇ ਕੋਲੇ ਕੰਪਲੇਂਟ ਨਹੀਂ।
ਨੀ ਕਿਰਪਾਨਾਂ ਨਾਲ ਵੱਢਿਆ ਸਰਜੀਤ, ਉਹ ਕਿਰਪਾਨਾਂ ਨਾਲ ਵੱਢਿਆ ਇਹਨਾਂ ਨੇ। ਕੀ ਪਤਾ ਚੌਵੀ ਤੇਈ ਜੀ ਲਾਤੀ, ਤੇਈ ਲਾਈ ਆ।
ਤੇਈ ਲਾਈ ਆ, ਤੇਈ।
ਮੇਰੇ ਭੈਣ ਦੀ, ਮੇਰੇ ਕੋਲੇ ਦਾ ਮੇਰੇ ਕੋਲੇ ਦਾ ਕੰਪਲੇਂਟ ਨਹੀਂ ਆ।
ਸਰ, ਤੁਸੀਂ ਸੱਦਦੇ ਕਿਉਂ ਨਹੀਂ ਮੁੱਖ ਅਫਸਰ ਨੂੰ ਜੀ ਨਾ?
ਮੇਰੇ ਮੇਰੇ ਕੋਲ ਤਾਂ ਕੰਪਲੇਂਟ ਹੈ ਨਹੀਂ ਸੀ ਨਾ ਉਹ।
ਅੱਛਾ, ਡਿਊਟੀ ਅਫਸਰ ਤੁਸੀਂ ਹੋ?
ਨਹੀਂ ਨਹੀਂ ਨਹੀਂ, ਉਹ ਯਾਰ ਮੈਂ ਤਾਂ ਇਹ ਸਦਰ ਦਾ, ਉਹ ਸਿਟੀ ਦਾ ਏਰੀਆ ਹੈ, ਉਹ ਸਿਟੀ 'ਚ ਹੋਇਆ ਜੋ ਕੁਛ ਹੋਇਆ, ਮੇਰੇ ਕੋਲ ਹੀ ਨਹੀਂ ਹੋਇਆ।
ਹਾਂਜੀ। ਆਈ ਉਹ ਸਿਟੀ ਦਾ ਜੀ। ਠੀਕ ਹੈ। ਇੱਕ ਮਿੰਟ, ਇੱਕ ਮਿੰਟ, ਏਰੀਆ ਉਹ ਸਿਟੀ ਦਾ ਜੀ?
ਸਿਟੀ ਦਾ
ਸਿਟੀ ਪ੍ਰਸ਼ਾਸਨ ਇੱਕ ਆ ਜਾਂ ਅਲੱਗ-ਅਲੱਗ ਹੋ ਗਏ ਸਰ?
ਅਲੱਗ ਅਲੱਗ ਉਹ ਉਹ ਉਹਨਾਂ ਦਾ ਇੱਥੋਂ ਦਾ ਸੋਚੋ, ਮੈਂ ਆ ਸਮਾਂ ਪਿੰਡਾਂ ਦਾ, ਉਹ ਸ਼ਹਿਰ
ਅਲੱਗ-ਅਲੱਗ ਪ੍ਰਸ਼ਾਸਨ ਨੇ। ਐਸਐਸਪੀ ਸਾਹਿਬ ਇੱਕ ਪੈਂਦੇ ਤੁਹਾਨੂੰ, ਦੋ ਪੈਂਦੇ ਸਰ?
ਇੱਕ ਹੀ।
ਫਿਰ ਲਾਓ ਐਸਐਸਪੀ ਸਾਹਿਬ ਨੂੰ ਫੋਨ।
ਐਸਐਸਪੀ ਨੂੰ ਹੁਣੀ ਗੱਲ ਕਰਕੇ ਹਟਿਆ, ਦੱਸ ਕੇ ਹਟਿਆ ਵੀ ਆਹ ਲੋਕਾਂ ਦਾ ਹੈ ਪਬਲਿਕ।
ਨਹੀਂ, ਤੁਸੀਂ ਸਰ ਪਬਲਿਕ ਦੇ ਸਾਹਮਣੇ ਲਾਓ, ਤੁਸੀਂ ਆ- ਆਪ ਕਿਉਂ ਗੱਲ ਕਰ ਰਹੇ ਹੋ? ਸਾਨੂੰ ਭਰੋਸਾ ਤੁਸੀਂ ਦਿਖਾ ਰਹੇ ਹੋ।
ਠੀਕ ਹੈ, ਮੈਂ ਡਿਪਟੀ ਸਾਹਿਬ ਆਉਂਦੇ ਆ, ਡਿਪਟੀ ਸਾਹਿਬ ਨੂੰ ਮਤਲਬ ਠੀਕ ਹੈ ਨਾ, ਆ ਜਾਂਦੇ ਆ।
ਹਾਂਜੀ, ਬੁਲਾਓ ਤੁਸੀਂ ਡਿਪਟੀ ਸਾਹਿਬ ਨੂੰ ਬੁਲਾਓ ਸਰ, ਅਸੀਂ ਖੜੇ। ਬਹਿ ਜਾਓ ਇੱਥੇ, ਬਹਿ ਜਾਓ। ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਐਸਐਸਪੀ ਸਾਹਿਬ ਦਾ ਸਰ ਨੰਬਰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਮੇਰੀ ਮੇਰੀ ਗੱਲ ਸੁਣੋ, ਦੇਖੋ ਦੇਖੋ, ਮੈਂ ਜਿਹੜੀ ਕਾਨੂੰਨੀ ਕਾਰਵਾਈ ਆ ਉਹ ਕਰ ਰਹੇ ਆ।
ਹਾਂਜੀ ਹਾਂਜੀ, ਇੱਕ ਮਿੰਟ
ਪੁਲਿਸ ਜਿੰਨੀ ਜਿੰਨੀ ਕਾਨੂੰਨੀ ਜਿਵੇਂ ਜਿਵੇਂ ਚੱਲਦਾ ਹੈ, ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਾਂਗੇ। ਤੁਸੀਂ ਮੇਰੇ ਤੇ ਇਸ ਗੱਲ ਦਾ ਯਕੀਨ ਕਰੋ, ਅਸੀਂ ਉਹਨਾਂ ਨੂੰ ਕਿਸੇ ਨੂੰ ਨਹੀਂ ਬਖਸ਼ਦੇ, ਸਾਰਿਆਂ ਨੂੰ ਗ੍ਰਿਫਤਾਰ ਕਰਾਂਗੇ। ਹੁਣ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਆਪਾਂ ਕਾਨੂੰਨ ਦੇ ਮੁਤਾਬਕ ਆਪਾਂ ਇਹ ਕਰ ਦਈਏ।
ਸਰ, ਅਸੀਂ ਭਰੋਸਾ ਭਰੋਸਾ ਤਾਂ ਉਦੋਂ ਤੋਂ ਟੁੱਟ ਗਿਆ ਜਦੋਂ ਦਾ ਸਰ ਜੀ ਉਹ ਤਲਵਾਰਾਂ ਨਾਲ ਵੱਢਿਆ ਪਿਆ, ਤੁਸੀਂ ਕੋਈ ਕਾਰਵਾਈ ਨਹੀਂ ਕਰਦੇ।
ਹੁਣ ਅਸੀਂ ਨਾ, ਮੇਰੀ ਗੱਲ ਸੁਣੋ, ਮੇਰੀ ਮੇਰੀ ਗੱਲ ਗੱਲ ਸੁਣੋ ਇੱਕ, ਗੱਲ ਗੱਲ ਤਾਂ ਸੁਣੋ ਇੱਕ ਮੇਰੀ ਗੱਲ ਸੁਣੋ, ਅਸੀਂ ਤਿੰਨ ਤਿੰਨ ਥਾਣੇ ਤੇ ਐਸਓ ਆ ਰਹੇ ਹਾਂ ਅਸੀਂ, ਸਾਨੂੰ ਰੇਡ ਕਰਨ ਦਾ ਮੌਕਾ ਦਿਓ।
ਇੱਕ ਬੇਨਤੀ ਹੋਰ, ਇੱਕ ਬੇਨਤੀ ਹੋਰ ਸਰ। ਜੀ ਜੀ
ਅਸੀਂ ਤਿੰਨ ਤਿੰਨ ਚਾਰ ਐਸਓ ਆ ਰਹੇ ਹਾਂ ਅਸੀਂ।
ਅਸੀਂ ਅਸੀਂ ਤੁਹਾਡੇ ਨਾਲ ਉਹ ਕਰਦੇ ਹਾਂ, ਅਸੀਂ ਕਿਸੇ ਪਾਸੇ ਜਾਣ ਦੀ ਨਹੀਂ।
ਮੈਂ ਮੈਂ ਬੁਹਾ ਤੋਂ ਆਇਆ, ਮੈਂ ਬੁਹਾ ਤੋਂ ਆਇਆ।
ਹੁਣ ਹੁਣ ਤੱਕ ਹੁਣ ਤੱਕ ਹੁਣ ਤੱਕ ਕੀ ਹੈ, ਜਿਹੜੀਆਂ ਫੋਰੈਂਸਿਕ ਟੀਮਾਂ ਆਈਆਂ ਸੀ, ਹੋਰ ਆਇਆ ਸੀ, ਅਸੀਂ ਅਸੀਂ ਉਹ ਉਹਦੀ ਕਾਨੂੰਨੀ ਕਾਨੂੰਨੀ ਕਾਰਵਾਈ ਪੂਰੀ ਕਰਦੇ ਰਹੇ ਹਾਂ।
ਤੇ ਜਾਣਾ ਰੇਡ ਕਰਨ ਜਾਂਦੇ, ਗੱਲ ਵੀ ਇੱਥੇ ਖੜੇ ਰਹੇ ਸੀ।
ਆਪ ਆਪਣੇ ਮੁੰਡਿਆਂ ਨੂੰ ਨਾਲ ਲੈ ਕੇ ਕਰਦੇ ਹਾਂ, ਆਪਣੇ ਮੁੰਡਿਆਂ ਦੇ ਬਿਆਨ ਦੇ ਨਾਲ ਹੋਇਆ, ਸਾਰੀ ਉਹਨਾਂ ਦੀ ਹੋਈ ਹੈ, ਠੀਕ ਹੈ ਨਾ?
ਜੀ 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 ਚਲੋ ਸਰ, ਅਸੀਂ ਤੁਹਾਡੇ ਨਾਲ ਭਾਜੀ ਅਸੀਂ ਅਸੀਂ ਵੀ ਤੁਹਾਡੇ ਨਾਲ ਸਹਿਮਤੀ ਪ੍ਰਗਟਾਉਂਦੇ ਆ, ਪਰ ਬੇਨਤੀ ਇਹ ਆ, ਜੇ ਘਰਦਿਆਂ ਨੂੰ ਭਰੋਸਾ ਦਿਵਾਉਣਾ ਚਾਹੁੰਦੇ, ਠੇਕੇ ਵੀ ਬੰਦ ਕੀਤੇ ਜਾਣ।
ਅਸੀਂ ਤੁਹਾਡੇ ਨਾਲ ਤੁਹਾਡੇ ਨਾਲ ਖੜੇ ਹਾਂ, ਉਹ ਵੀ ਕਰ ਲੈਣੇ,
ਕੋਈ ਗੱਲ ਨਹੀਂ, ਗੱਲ ਕਰ ਲੈਂਦੇ ਜੀ,
ਇੱਥੇ ਬੈਠੇ ਹਾਂ ਅਸੀਂ
ਉਹ ਵੀ ਉਹ ਵੀ
ਕਰ ਲੈਂਦੇ, ਗੱਲ ਕਰ
ਤੁਹਾਡੇ ਅਫਸਰ ਸਾਹਿਬਾਨ ਨਾਲ ਬੇਨਤੀ ਇੱਥੇ।
ਗੱਲ ਕਰ ਲੈਣੇ ਆ, ਉਹ ਵੀ ਗੱਲ ਉਹ ਵੀ ਗੱਲ ਕਰ ਲੈਣੇ, ਉਹ ਉਹ ਵੀ ਉਹ ਵੀ ਗੱਲ ਕਰ
ਗੱਲ ਕਰ ਲੈਂਦੇ, ਅਸੀਂ ਗੱਲ ਕਰ ਲੈਂਦੇ ਵੀਰੇ।
ਹਾਂਜੀ, ਤੁਸੀਂ
ਲੈਣੇ।
ਗੱਲ ਗੱਲ ਪਤਾ ਕੀ ਆ, ਮੇਰੀ ਗੱਲ, ਅਸੀਂ ਨਾ, ਮੈਂ ਬੁਹਾ ਤੋਂ ਆਇਆ, ਸਿਟੀ ਵਾਲੇ ਐਸਟੀਓ ਆ ਰਹੇ ਨੇ, ਬਰੇਟੇ ਵਾਲੇ ਆ ਰਹੇ ਨੇ, ਠੀਕ ਆ?
ਗੱਲ ਕਰੋ। ਜੀ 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 ਜੀ।
ਪਰ ਜੇ ਅਸੀਂ ਇੱਥੇ ਹੀ ਖੜੇ ਰਹੇ ਫਿਰ ਤਾਂ ਫਿਰ ਸਾਨੂੰ ਟਾਈਮ ਦਿਓਗੇ ਫੇਰ ਹੀ ਆ ਨਾ, ਫੇਰ ਹੀ ਅਸੀਂ ਫੜਾਂਗੇ।
ਨਹੀਂ ਸਰ, ਅਫਸਰਾਂ ਨਾਲ ਅਸੀਂ ਵੀ ਗੱਲ ਕਰਨਾ ਚਾਹੁੰਦੇ ਹਾਂ ਸਰ, ਕਿਉਂਕਿ ਸਾਨੂੰ ਦੇਖੋ ਕੱਲ ਪਰਸੋਂ ਦੀ ਵਾਰਦਾਤ ਹੋਈ ਹੈ, ਤੁਹਾਨੂੰ ਵੀ ਪਤਾ, ਤੁਹਾਡੇ ਕੋਲ ਸਾਰੀਆਂ ਅ, ਰਿਪੋਰਟਾਂ ਪਹੁੰਚ ਚੁੱਕੀਆਂ ਨੇ।
ਹਾਂ ਹਾਂ ਹਾਂ
ਪਰ ਚਲੋ ਠੀਕ ਆ, ਤੁਸੀਂ ਆਪਣੀ ਡਿਊਟੀ ਅਨੁਸਾਰ ਜਿੰਨਾ ਕਰ ਸਕੇ, ਪਰ ਸਾਨੂੰ ਤਾਂ ਕੋਈ ਆਸ ਨਹੀਂ ਨਾ ਦਿਖੀ। ਤੁਸੀਂ ਇਸ ਗੱਲ ਤੇ ਸਹਿਮਤ ਹੋ ਕਿ ਨਹੀਂ, ਦੱਸੋ। ਅਸੀਂ ਤੁਹਾਨੂੰ ਕਿਹਾ, ਇੱਕ ਮਿੰਟ, ਅਸੀਂ ਅਸੀਂ ਤੁਹਾਨੂੰ ਬੇਨਤੀ ਕੀਤੀ, ਚਲੋ ਤੁਸੀਂ ਰੇਡ ਕੀਤੀ, ਠੀਕ ਆ, ਪਰ ਜਿਹੜੇ ਨਾਲ ਆਪਣੇ ਅ, ਆਪਣੇ ਠੇਕੇਦਾਰ ਸੀਗੇ, ਉਹਨਾਂ ਦੇ ਠੇਕੇ ਕਿਉਂ ਨਹੀਂ ਬੰਦ ਕਰਾਏ ਗਏ?
ਅਸੀਂ ਰਾਤ ਵੀ ਸਾਰੇ ਰਾਤ ਵੀ ਰਾਤ ਵੀ ਸਾਰੇ ਛੋੜੇ
ਹੁਣ ਇਹ ਚ ਇਹ ਦੱਸੋ ਵੀ ਇਹ ਪ੍ਰਸ਼ਾਸਨ ਉਹਨਾਂ ਨਾਲ ਆ ਜਾਂ ਦੁੱਖ ਦੀ ਘੜੀ ਚ ਇਹਨਾਂ ਨਾਲ ਆ?
ਅਸੀਂ ਅਸੀਂ ਕਰਦੇ ਹਾਂ ਗੱਲ, ਕਰ ਲੈ ਗੱਲ ਕਰ ਗੱਲ ਕਰ
ਅਸੀਂ ਤੁਹਾਡੇ ਨਾਲ ਆ, ਤੁਹਾਡੇ ਨਾਲ ਆ।
ਜੀ
ਗੱਲ ਕਰ ਲੈਂਦੇ।
ਸੀਸੀਟੀਵੀ ਫੋਟੋਜ਼ ਤੋਂ ਇਹਨਾਂ ਕੋਲ ਹੋਏਗੀ, ਇਹਨਾਂ ਕੋਲੋਂ ਗੱਡੀ ਦੇ ਨੰਬਰ ਟਰੇਸ ਹੋਣਗੇ ਸਾਰੇ, ਇਹਨਾਂ ਦੇ ਜਿੰਨੇ ਜਿੱਥੋਂ ਤੱਕ ਏਰੀਆ ਪੈਂਦਾ ਉੱਥੇ ਟਰੇਸ ਹੋਣਗੇ, ਜਿੰਨੇ ਟੂਲ ਟੈਕਸ ਨੇ, ਜਿੱਥੇ ਕੈਮਰੇ ਲੱਗੇ ਆ, ਸਾਰਾ ਕੁਝ ਪ੍ਰਸ਼ਾਸਨ ਕੋਲ ਹੁੰਦਾ, ਸਾਰਾ ਕੁਝ ਕਰਨਗੇ। ਪਰ ਪਤਾ ਨਹੀਂ ਕਿਉਂ ਮੈਂ ਇਹ ਗੱਲ ਨੂੰ ਅਣਗਹਿਲੀ ਸਮਝਦਾ ਜਿਹੜਾ ਇਹਨਾਂ ਨੇ ਕੀਤਾ ਨਹੀਂ। ਬਾਰਾਂ ਘੰਟੇ ਤਾਂ ਉਹਦੀ ਲਾਸ਼ ਨੂੰ ਹੋ ਗਏ। ਸ- ਜਨਾਬ, ਤੁਸੀਂ ਦੱਸੋ ਕੀ ਕਰੀਏ ਅਸੀਂ?
ਅਸੀਂ ਜਿਹੜੇ ਜਿੰਨਾ ਕੁ ਮੇਰੇ ਕੋਲ ਤੇ ਰਾਤ ਦੇ ਸੀ, ਅਸੀਂ ਚਾਰ ਵਜੇ ਦਾ ਅਸੀਂ ਬਿਆਨ ਲਿਖ ਕੇ ਪਹਿਲਾਂ ਦੇਖੋ ਅਸੀਂ ਉੱਥੇ ਰਹੇ।
ਅਸੀਂ ਰਾਤ ਤੁਹਾਡੇ ਵਿੱਚ
ਰਾਤ ਦੇ ਵਿੱਚ ਵਿੱਚ ਰਾਤ ਦੇ ਵਿੱਚ ਖੜੇ ਆ ਰਾਤ ਉਦੋਂ ਦੀ ਮੈਂ ਉਹ ਕਰਕੇ ਹਟੇ ਆ। ਹੁਣ ਫੋਰੈਂਸਿਕ ਟੀਮ ਆ ਗਿਆ, ਉਹਨਾਂ ਨੂੰ ਤੋਰ ਕੇ ਹੁਣ ਅਸੀਂ ਸਾਰੇ ਘਰਾਂ 'ਚ ਰੇਡ ਕਰਕੇ ਤੁਹਾਡੇ ਬੰਦਿਆਂ ਨੂੰ ਨਾਲ ਲਿਜਾ ਕੇ ਰੇਡ ਕੀਤੀਆਂ, ਠੀਕ ਹੈ?
ਬੇਨਤੀ ਇਹੀ, ਕਰਨ ਜਾਓ ਤੇ ਤੁਸੀਂ ਇਹਨਾਂ ਨੂੰ ਨਾਲ ਜ਼ਰੂਰ ਲੈ ਕੇ ਜਾਓ ਕਿਉਂਕਿ ਇਹ ਪਛਾਣਦੇ ਨੇ।
ਰੇਡ ਹੁਣ ਹੁਣ ਮੈਂ ਅਸੀਂ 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 ਕਹਿਣਾ ਵੀ ਜਿਨ੍ਹਾਂ ਨੂੰ ਨਾ ਅਸੀਂ ਤਾਂ ਦੇਖੋ ਜਿਹੜਾ ਮੁੰਡਾ ਜਿਹੜੇ ਜਿਹੜਾ ਮੁੰਡਾ ਮੇਨ ਗਵਾਹ ਸੀਗਾ, ਜਿਹਦੇ ਸਾਰੇ ਅੱਖੀ ਘਟਨਾ ਉਹਨੇ ਦੇਖੀ ਹੈ
ਕਰਦੇ ਰਹਿਣਾ
ਹਾਂਜੀ।
ਵਿਸ਼ਾਲ ਨੇ, ਉਹ ਮੁੰਡੇ ਨੂੰ ਨਾਲ ਲੈ ਕੇ ਮੈਂ ਸਾਰੇ ਘਰਾਂ 'ਚ ਰੇਡ ਕੀਤੀ ਹੈ।
ਜੀ ਜੀ ਠੀਕ ਹੈ।
ਹੁਣ ਵੀ ਉਸ ਨੂੰ ਨਾਲ ਲੈ ਕੇ ਜਾਊਂ ਕਿ ਮੈਂ ਤਾਂ ਕਿਸੇ ਨੂੰ ਮੈਂ ਪਛਾਣਦਾ ਨਹੀਂ, ਉਹ ਤਾਂ ਦੱਸੂਗਾ ਵੀ ਆਓ ਜਾਂਦਾ।
ਤੁਸੀਂ ਸਰਕਾਰੀ ਤਾਲੇ ਲਾ ਦਿੱਤੇ ਨੇ, ਸੀਲ ਕਰ ਦਿੱਤੇ ਨੇ ਘਰ ਉਹਨਾਂ ਦੇ?
ਠੀਕ ਹੈ ਨਾ? ਨਹੀਂ, ਸਰਕਾਰੀ ਤਾਲੇ ਨਹੀਂ ਲੱਗ ਸਕਦੇ, ਲਾਏ ਐ ਨਹੀਂ ਸਰਕਾਰੀ।
ਸਰ, ਕਤਲ ਹੁੰਦੇ ਦਿਨੋਂ ਦਿਨ।
ਦੇਖੋ,
ਪਹਿਲੇ ਲੁਧਿਆਣੇ ਦੇ ਵਿੱਚ ਕਾਰ ਤੇ ਇੱਕ ਮਿੰਟ।
ਪਰ ਪਰ ਉਹ ਆਪਣੇ ਆਪ ਲਾ ਕੇ ਭੱਜ ਗਏ ਹੈ।
ਸਰ, ਪਰ ਤੁਸੀਂ ਤਾਂ ਆਪਣੀ ਡਿਊਟੀ ਨਿਭਾਉਣਾ ਸਰ।
ਤੋਂ ਬਾਅਦ ਅੱਗੇ ਕੀ ਰਹਿ ਗਿਆ?
ਸਰ, ਜੇ ਮੁਜਰਮ ਕਤਲ ਕਰਦਾਗਾ ਫਿਰ ਉਹ ਆਪਦੇ ਘਰੇ ਰਹਿੰਦਾ ਜੀ।
ਠੀਕ ਹੈ ਨਾ? ਕਿੰਨੇ ਕੁ ਦਿਨ ਭੱਜੂਗਾ? ਮੇਰੀ ਗੱਲ ਸੁਣੋ, ਆਪਾਂ ਬੈਠੇ ਆ ਤੁਹਾਡੇ ਨਾਲ, ਆ ਜਾ।
ਭੱਜੂਗਾ ਤਾਂ ਫੜੋ ਨਾ ਜੀ।
ਸਾਨੂੰ ਮਾੜਾ ਰਾਹ ਤਾਂ ਦਿਓ, ਅਸੀਂ ਉਹਨਾਂ ਦਾ ਕੁਝ ਕਰਕੇ ਅਸੀਂ ਉਹਨੂੰ ਜਾਈਏ, ਉਹਦੇ ਪਾਸੇ ਜਾਈਏ।
ਚੌਵੀ ਘੰਟੇ ਦਿੱਤੇ ਹੋਏ ਦੇਖੋ ਜੀ, ਕੱਲ ਰਾਹ ਮਿਲਿਆ ਹੋਇਆ ਤੁਸੀਂ
ਸੁਖਬੀਰ ਬਾਬਾ ਜੀ ਨੂੰ ਸਰ ਗ੍ਰਿਫਤਾਰੀ ਪਾਓ, ਸਾਰੇ ਫੜੇ ਜਾਣਗੇ।
ਹੁਣ ਕਿੰਨੇ ਟਾਈਮ
ਟਾਈਮ ਦਿੰਦੇ, ਅਫਸਰ ਆ ਰਹੇ ਆ। ਸਰ ਸਰ ਨੇ ਸਰ ਨੇ ਸਾਡੇ ਨਾਲ ਗੱਲ ਕੀਤੀ ਹੈ, ਕਹਿੰਦੇ ਅਫਸਰ ਆ ਰਹੇ, ਅਫਸਰਾਂ ਨਾਲ ਅਸੀਂ ਗੱਲਬਾਤ ਆਪ ਕਰਕੇ ਤੁਸੀਂ ਕੋਈ ਗੱਲ
ਅਸੀਂ ਸਾਨੂੰ ਟਾਈਮ ਦਿਓ, ਅਸੀਂ ਸਾਨੂੰ ਅਸੀਂ ਦੋ ਐਸਐਚਓ ਤੁਹਾਡੇ ਕੋਲੇ ਸਾਹਮਣੇ ਖੜੇ ਨਾ।
ਟਾਈਮ ਦੇ ਦਿਓ, ਕੋਈ ਦੇ ਦਿਓ
ਜੀ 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 ਨਹੀਂ, ਤੁਸੀਂ ਕਹਿੰਦੇ ਡਿਪਟੀ ਸਾਹਿਬ ਆ ਰਹੇ ਨੇ ਹੁਣ।
ਠੀਕ ਹੈ। ਯਾਰ, ਜੇ ਤੁਸੀਂ ਬਾਹਲਾ ਕਹੋ ਤਾਂ ਆਈਆਂ, ਮੈਂ ਮੈਂ ਤੇ ਹੁਣ ਕਹਿੰਦਾ ਵੀ ਅਸੀਂ ਸਾਡੇ ਤੇ ਸਾਡੇ ਤੇ ਵਿਸ਼ਵਾਸ ਕਰ ਲਓ ਸਾਡੇ ਤੇ ਵਿਸ਼ਵਾਸ ਕਰ ਲਓ ਨਾ।
ਤੁਸੀਂ ਸਰ, ਬੇਨਤੀ ਹੈ, ਡਿਪਟੀ ਸਾਹਿਬ ਨੂੰ ਬੁਲਾ ਲਓ ਇੱਕ ਵਾਰ।
ਬੁਲਾ ਲਓ, ਬੁਲਾ ਲਓ,
ਬੁਲਾ ਲਓ ਸਰ।
ਸਾਡੇ ਤੇ ਵਿਸ਼ਵਾਸ ਕਰ ਲਓ।
ਨਹੀਂ, ਸਾਡੇ ਤੇ ਤੁਹਾਨੂੰ ਵਿਸ਼ਵਾਸ ਨਹੀਂ ਸਰ, ਸਾਡੇ ਤੇ ਵਿਸ਼ਵਾਸ ਨਹੀਂ। ਜੇ ਅਸੀਂ ਤੁਹਾਡੀਆਂ ਗੱਲਾਂ ਜੇ ਗੱਲਾਂ ਦੇ ਨਾਲ ਤੁਹਾਡੇ ਐਗਰੀ ਆ ਤੇ ਸਰ ਤੁਸੀਂ ਬੁਲਾ ਲਓ।
ਅਸੀਂ ਚਾਰ ਪੰਜ
ਬੁਲਾ ਲੈਣੇ, ਬੁਲਾ ਲੈਣੇ।
ਮੇਰਾ ਸਿੰਘ ਜੀ, ਇੱਕ ਗੱਲ ਕਰ ਲਓ, ਜਿਵੇਂ ਜਨਤਾ ਕਹਿੰਦੀ ਹੈ।
ਜੀ।
ਦੇਖੋ, ਟਾਈਮ ਤਾਂ ਆਪਾਂ ਨੂੰ ਦੇਣਾ ਪਊਗਾ।
ਸਰ, ਟਾਈਮ ਦੇਣ ਨੂੰ ਅਸੀਂ ਤੁਹਾਡੇ ਨਾਲ ਆ, ਪਰ ਸਾਡੀਆਂ ਜਿਹੜੀਆਂ ਮੰਗਾਂ ਉਹ ਪੂਰੀਆਂ ਹੋਣ। ਪਹਿਲੇ ਤਾਂ ਠੇਕੇਦਾਰ ਦੇ ਰੇਡ ਕੀਤੀ ਜਾਵੇ ਜਾਂ ਠੇਕੇ ਬੰਦ ਕਰਾ ਕਰਾ ਦਿੱਤੇ ਜਾਣ।
ਲੇਡੀਜ਼ ਵੀ ਚੱਕਣੀ ਚਾਹੀਦੀ।
ਕੋਈ ਗੱਲ ਨਹੀਂ, ਕੋਈ ਨਹੀਂ, ਆ ਜਾਣਾ ਅਫਸਰ, ਆ ਜਾਣਾ, ਗੱਲ ਕਰ।
ਰਾਤੀ ਨਾ ਸਾਨੂੰ ਨਾ ਸ਼ੰਮੀ ਨੇ ਪੁਲਿਸ ਨੇ ਕਿਹਾ ਵੀ ਇਹਨਾਂ ਨੂੰ ਘਰੇ ਲੈ ਕੇ ਜਾਓ, ਅਸੀਂ ਕਾਰਵਾਈ ਕਰਦੇ ਆਂ।
ਉਹ ਬੰਦ ਕਰੋ।
ਅਸੀਂ ਪੁਲਿਸ ਦੇ ਆਖੇ ਅਸੀਂ ਘਰ ਚਲੇ ਗਏ ਵੀ ਇਹਨੂੰ ਆਪਦੇ ਘਰਾਂ 'ਚ ਬੈਠੇ ਹਾਂ, ਹਜੇ ਤੱਕ ਸਾਡਾ ਸਾਨੂੰ ਕੋਈ ਨਹੀਂ ਰਿਜ਼ਲਟ ਮਿਲਿਆ ਵੀ ਕੋਈ ਚੱਕਿਆ ਕੋਈ ਨਹੀਂ।
ਹੁਣ ਦੇਖੋ ਦੇਖੋ ਸਰ, ਹੁਣ ਦੁਖੀ ਹੋ ਗਏ ਅਸੀਂ, ਧਰਨਿਆਂ ਦੇ ਨਾਲ ਉਤਰੀਏ ਤੇ ਫਿਰ ਕਰੀਏ ਕੀ ਦੱਸੋ?
ਜੇ ਪੰਜਾਬ ਪੁਲਿਸ ਇਹ ਕਿਹੜਾ ਕੰਮ ਕਰੇ, ਸਾਨੂੰ ਧਰਨਾ ਨਾ ਲਾਣਾ ਪਏ, ਜਿਹੜੀ ਗੱਲ ਹੈਗੀ ਆ। ਇਹ ਥੋੜੀ ਅਣਗਹਿਲੀ ਕਰਕੇ ਹੋਇਆ ਵਾ। ਜੋ ਪਹਿਲਾਂ ਮੁੰਡੇ ਤਲਵਾਰ ਟੁੱਕੇ ਮਾਰੇ ਮੁੰਡੇ ਦੇ, ਉਹ ਤੁਸੀਂ ਬੰਦੇ ਚੱਕ ਕੇ ਥਾਣੇ ਦੇ ਦਿੰਦੇ ਹੁੰਦੇ, ਹਵਾਲਾ ਚ ਮਾਰੇ ਹੁੰਦੇ ਅੰਦਰ।
ਅੱਜ ਮੁੰਡਾ ਨਾ
ਅੱਜ ਅੱਜ ਘਟਨਾ ਨਾ ਹੁੰਦੀ, ਅੱਜ ਕਰੇ ਅੱਜ ਘਟਨਾ ਨਹੀਂ ਹੁੰਦੀ ਜਿਹੜੀ ਅੱਜ ਵਾਰਦਾਤ ਹੋਈ ਹੈ।
ਲੱਗਦੀ ਤਿੰਨ ਸੌ ਸੱਤ ਲੱਗਦੀ ਸੀ ਉਦੋਂ।
ਕਿਰਪਾਨਾਂ ਨਾਲ
ਓਏ ਆਪਾਂ ਨੂੰ ਤਾਂ ਇੰਨਾ ਕਾਨੂੰਨ ਦਾ ਪਤਾ ਹੀ ਨਹੀਂ ਜਿੰਨਾ ਇਹਨਾਂ ਨੂੰ ਪਤਾ ਕਿਹੜੀ ਕਿਹੜੀ ਧਾਰਾ ਲੱਗਦੀ ਆ।
ਤਿੰਨ ਸੌ ਸੱਤ ਲੱਗਦੀ ਸੀਗੀ, ਤੇਈ ਲਾਈ ਆ ਉਹ।
ਆਪੇ ਲੋ ਪ੍ਰਸ਼ਾਸਨ ਦੇ ਹੱਥ ਦੇ ਵਿੱਚ ਸਾਰਾ ਕੁਝ ਹੀ ਆ, ਆਪੇ ਕਰਨਗੇ। ਅਸੀਂ ਬੈਠੇ ਆ, ਡਿਪਟੀ ਸਾਹਿਬ ਦੀ ਵੇਟ ਕਰ ਰਹੇ ਆ, ਕੋਈ ਗੱਲ ਨਹੀਂ।
ਸਾਡਾ ਮੁੰਡਾ ਜੇਲ੍ਹ 'ਚ ਭੇਜ ਦਿੰਦੇ, ਕਿਤੇ ਬਚ ਜਾਂਦਾ। ਕਿਸੇ ਉਸੇ ਨੂੰ ਭੇਜ ਦਿੰਦੇ, ਸੇਵਕ ਨੂੰ ਭੇਜ ਦਿੰਦੇ ਜੇਲ੍ਹ 'ਚ। ਹੁਣ ਜੇਲ੍ਹ 'ਚ ਲਾਸ਼ ਨਹੀਂ ਕਰੇ।
ਆ ਰਹੇ ਆ ਰਹੇ, ਕੋਈ ਨਹੀਂ।
ਡਿਪਟੀ ਸਾਹਿਬ ਆਉਂਦੇ ਆ ਉਹਨਾਂ
ਐਸਐਸਪੀ ਸਾਹਿਬ ਦਾ ਮੈਂ ਵੀ ਫੋਨ ਲਾਇਆ ਜੀ, ਫੋਨ ਆ ਰਿਹਾ ਬੰਦ ਤੇ ਸਰ ਸਾਨੂੰ ਕਹੀ ਜਾਂਦੇ ਮੇਰੀ ਗੱਲ ਹੋ ਗਈ ਆ। ਹੁਣ ਦੱਸੋ, ਇੱਥੇ ਗੱਲ ਕਰੀ ਜੇ ਜਨਤਾ ਦੇ ਵਿੱਚ ਗੱਲ ਕਰੋ ਨਾ ਤੁਸੀਂ, ਜੇ ਗੱਲ ਸੱਚਾਈ ਆ ਤੁਹਾਡੇ ਦੇ ਵਿੱਚ।
ਸਾਡੇ ਮੁੰਡੇ ਨੂੰ ਜੇਲ੍ਹ ਘੱਲ ਦਿੰਦੇ ਤੁਸੀਂ ਉਹਦੀ, ਜੇ ਉਹਨਾਂ ਦਾ ਬੰਦਾ ਮਾਰ ਦਿੰਦਾ, ਸਾਡੇ ਨੂੰ ਤਾਂ ਉਹਦੀ ਚੱਕ ਲੈਂਦੇ। ਹੁਣ ਉਹਦੇ ਹੋਰ ਉਹਨਾਂ ਦੇ ਕਿਉਂ ਨਹੀਂ ਚੱਕੇ? ਉਹਨਾਂ ਦਾ ਕਿਉਂ ਨਹੀਂ ਚੱਕੇ ਤੁਸੀਂ? ਉਹਨਾਂ ਦੇ ਕਿਉਂ ਨਹੀਂ ਚੱਕੇ? ਵੱਡੇ ਬੰਦਿਆਂ ਕਰਕੇ ਨਹੀਂ ਚੱਕੇ ਵੀ ਵੱਡੇ ਬੰਦੇ ਆ ਰੁਪਈਆਂ ਵਾਲੇ ਆ, ਉਹ ਤਾਂ ਨਹੀਂ ਚੱਕੇ। ਸਾਡੇ ਗਰੀਬਾਂ ਦਾ ਕੋਈ ਨਹੀਂ ਸੁਣਦਾ ਹੈਗਾ।
ਐਸਐਸਪੀ ਸਾਹਿਬ ਯਾਰ ਇੱਥੇ ਆਣਗੇ ਡਿਪਟੀ ਸਾਹਿਬ, ਐਸਐਸਪੀ ਸਾਹਿਬ। ਆਪਾਂ ਨੂੰ ਕੀ ਲੋੜ ਆ ਯਾਰ।